ਹਾਂਜੀ, ਸਤਿ ਸ੍ਰੀ ਅਕਾਲ ਜੀ ਸਾਰਿਆਂ ਨੂੰ। ਆਪਣਾ ਅੱਜ ਦਾ ਜੀ ਇਹ ਨਵਾਂ ਬਲੌਗ ਤੁਹਾਡੇ ਸਾਰਿਆਂ ਦੇ ਲਈ ਤੇ ਨਵੀਆਂ ਗੱਲਾਂ ਤੇ ਨਵੀਆਂ ਬਾਤਾਂ। ਇਹ ਆ ਜੀ, ਇੱਥੇ ਨਾ ਇੱਕ ਦਿਨ ਬੜੇ ਹੈਲੀਕਾਪਟਰ ਵਗੈਰਾ ਘੁੰਮ ਰਹੇ ਸੀਗੇ ਤੇ ਜਿੱਦਾਂ ਨਾ ਇੱਥੇ ਸਾਡੇ ਕੋਲ ਇੱਥੇ ਕੋਈ ਆਰਮੀ ਦਾ ਬੇਸ ਕੈਂਪ ਲੱਗਦਾ ਨੇੜੇ ਤੇੜੇ, ਤੇ ਜਿਹੜੇ ਇੱਦਾਂ ਬੜੇ ਇੱਕ ਦਿਨ ਪਲੇਨ ਘੁੰਮ ਰਹੇ ਸੀਗੇ, ਤਾਂ ਇਹ ਉੱਥੋਂ ਦੀਆਂ ਰਿਕਾਰਡਿੰਗਾਂ ਥੋੜ੍ਹੀਆਂ ਜਿਹੀਆਂ ਕੀਤੀਆਂ ਸੀਗੀਆਂ ਸ਼ੂਟ। ਅਤੇ ਅਸੀਂ ਹੁਣ ਜਿਹੜਾ ਸਾਡਾ ਜੀ ਕੰਮ ਆ ਉਹ ਬਦਲ ਗਿਆ ਆ। ਜਿਹੜੇ ਸਾਡੇ ਓਨਰ ਆ, ਜਿਹੜੇ ਮੇਰੇ ਮਾਲਕ ਆ, ਉਹਨਾਂ ਦਾ ਆਪਣਾ ਸਤਾਲਾ ਤਾਂ ਹੈਗਾ ਹੀ ਹੈਗਾ, ਜਿੱਦਾਂ ਦੁੱਧ ਦਾ ਤੁਸੀਂ ਤੁਹਾਨੂੰ ਮੈਂ ਪਹਿਲੀਆਂ ਵੀਡੀਓ 'ਚ ਵੀ ਦਿਖਾਇਆ, ਅਤੇ ਉਹਨਾਂ ਦਾ ਆਪਣਾ ਮਿਲਕ ਦੇ ਪ੍ਰੋਡਕਟ ਵੀ ਬਣਾਉਂਦੇ ਆ, ਜਿੱਦਾਂ ਦੁੱਧ ਵੀ ਉਹ ਵੇਚਦੇ ਆ ਪੈਕਿੰਗ ਕਰਕੇ, ਅਤੇ ਮਜ਼ਰੇਲੇ ਵੀ ਉਹਨਾਂ ਦਾ ਬਹੁਤ ਵੱਡਾ ਫੈਕਟਰੀ ਪਲਾਂਟ ਆ ਜਿੱਦਾਂ, ਅਤੇ ਮਜ਼ਰੇਲਾ ਵੀ ਬਣਦਾ ਆ। ਇਹ ਮਜ਼ਰੇਲਾ ਜੀ ਪੂਰਾ ਸਾਡਾ ਜਾਂਦਾ ਆ, ਯੂਰਪ 'ਚ ਵੀ ਜਾਂਦਾ ਆ ਅਤੇ ਅਮੈਰੀਕਾ 'ਚ ਵੀ ਇਹ ਮਜ਼ਰੇਲਾ ਭੇਜਦੇ ਆ। ਅਸੀਂ ਹੁਣ ਕੁਛ ਮੇਰੇ ਖਿਆਲ 'ਚ ਮਹੀਨਾ ਵੀ ਹੋ ਚੱਲਿਆ ਜਦੋਂ ਦੀ ਮੈਂ ਵੀਡੀਓ ਨਹੀਂ ਪਾਈ, ਕੋਈ ਵੀਡੀਓ ਨਹੀਂ ਪਈ, ਉਦੋਂ ਦਾ ਬਸ ਕੰਮ 'ਤੇ ਜਾਂਦੇ ਹਾਂ ਕਿਉਂਕਿ ਟਾਈਮ ਨਹੀਂ ਮਿਲਦਾ ਵੀਡੀਓ ਬਣਾਉਣ ਦਾ, ਐਡੀਟਿੰਗ ਕਰਨੇ ਦਾ। ਆ ਪਰ ਕੁਛ ਵੀਡੀਓ ਕਲਿੱਪਾਂ ਸੀਗੀਆਂ ਜਿਹੜੀਆਂ ਮੈਂ ਰਿਕਾਰਡ ਕੀਤੀਆਂ ਸੀਗੀਆਂ। ਅਤੇ ਉਹ ਸਾਹਮਣੇ ਤੁਸੀਂ ਟਰੈਕਟਰ ਦੇਖਦੇ ਆ ਜੀ, ਉਹ ਟਰੈਕਟਰ ਜਿੱਦਾਂ ਚੇਨ ਟੈਂਕਾਂ ਨੂੰ ਹੁੰਦੀ ਹੈ ਨਾ ਚੇਨ, ਇੱਥੇ ਕੁਛ ਪੁਰਾਣੇ ਟਰੈਕਟਰ ਇੱਦਾਂ ਦੇ ਵੀ ਮਤਲਬ ਵਰਤਦੇ ਆ, ਸਾਂਭ ਕੇ ਰੱਖੇ ਹੋਏ ਆ। ਮੈਸੀ ਕੰਪਨੀ ਦਾ ਟਰੈਕਟਰ ਸੀਗਾ ਅਤੇ ਆਹ ਇਹਦੇ ਉੱਤੇ ਲੱਦ ਕੇ ਲਿਆਂਦਾ ਸੀ ਇਹਨਾਂ ਨੇ, ਟਰੈਕਟਰ ਦੇ ਪਿੱਛੇ ਬਣਾਇਆ ਉਹਨਾਂ ਨੇ ਸਿਸਟਮ, ਅਤੇ ਤਵੀਆਂ ਪਾ ਕੇ ਵਹਾਈ ਕੀਤੀ ਜਾ ਰਹੀ ਆ। ਅਤੇ ਇਹਦੇ ਪੁਰਾਣੇ ਟਰੈਕਟਰ ਵੀ ਕਾਫੀ, ਜਿੱਦਾਂ ਇਹ ਇਹਨਾਂ ਲੋਕਾਂ ਨੂੰ ਨਾ, ਇਟਾਲੀਅਨ ਲੋਕਾਂ ਨੂੰ ਇੱਦਾਂ ਚੀਜ਼ ਨੂੰ ਸਾਂਭਣੇ ਦਾ, ਪੁਰਾਣੀਆਂ ਚੀਜ਼ਾਂ ਕਾਫੀ ਸਾਂਭ ਕੇ ਰੱਖਦੇ ਆ, ਉਹਨਾਂ ਦੀ ਕੇਅਰ ਬਹੁਤ ਕਰਦੇ ਆ, ਚੀਜ਼ਾਂ ਨੂੰ ਮੇਨਟੇਨ ਕਰਕੇ ਰੱਖਦੇ ਆ ਕਾਫੀ ਲੋਕ। ਮੌਸਮ ਇੱਥੇ ਜੀ ਇੱਦਾਂ ਘਰਾਂ ਦੇ ਵਿੱਚ ਇਹਨਾਂ ਨੇ ਸਬਜ਼ੀਆਂ ਭਾਜੀਆਂ ਲਾਈਆਂ ਹੀ ਹੁੰਦੀਆਂ ਆ, ਜਿੱਦਾਂ ਕਿ ਪਹਿਲਾਂ ਵੀ ਤੁਸੀਂ ਦੇਖਿਆ, ਅਤੇ ਹਰ ਇੱਕ ਤਰ੍ਹਾਂ ਦੀ ਸਬਜ਼ੀ ਫਰੂਟ ਫਰਾਟ ਇਹਨਾਂ ਨੇ ਬੀਜਿਆ ਹੀ ਹੁੰਦਾ ਆਪਣੇ ਘਰ ਦੀ ਜਗ੍ਹਾ 'ਚ। ਇਹ ਆ ਜੀ ਸਾਡੇ ਕੰਮ ਦਾ ਪਹਿਲਾ ਦਿਨ, ਜਦੋਂ ਅਸੀਂ ਕੰਮ 'ਤੇ ਪਹਿਲੇ ਦਿਨ ਗਏ ਸੀਗੇ, ਤਾਂ ਇਹ ਉਦੋਂ ਦੇ ਜੀ ਵੀਡੀਓ ਬਣਾਈ ਸੀਗੀ ਉਸ ਦਿਨ। ਅਤੇ ਕੰਮ 'ਤੇ ਜਾਂਦਿਆਂ ਨੂੰ ਸਾਡਾ ਜੀ ਜਿਹੜਾ ਕੰਮ ਆ, ਇਹ ਸਾਡਾ ਜਿਹੜਾ ਬੱਤੀ ਬਗਾਲੀ ਆ ਜਾਂ ਇਹ ਬਲੀਜ਼ੀ ਵਾਲਾ ਏਰੀਆ ਆ, ਇਹ ਸਾਰਾ ਜੀ ਮਜ਼ਰੇਲਾ ਹੀ ਬਣਦਾ ਇੱਥੇ। ਮੋਸਟਲੀ ਕੰਪਨੀਆਂ ਮਜ਼ਰੇਲੇ ਦੀਆਂ ਹੀ ਆ ਜੀ, ਅਤੇ ਕਾਫੀ ਇੰਡਸਟਰੀ ਜਿਹੜਾ ਆ, ਫੈਕਟਰੀਆਂ ਕੰਪਨੀਆਂ ਮਜ਼ਰੇਲੇ ਦਾ ਹੀ ਕੰਮ ਕਰਦੀਆਂ ਆ, ਅਤੇ ਅਸੀਂ ਮਜ਼ਰੇਲਾ ਬਣਾਉਂਦੇ ਹਾਂ। ਇਹ ਆ ਜੀ ਬਲੀਜ਼ੀ, ਅਤੇ ਬਲੀਜ਼ੀ ਦਾ ਇਹ ਮੇਨ ਬਾਜ਼ਾਰ ਆ। ਬੱਤੀ ਬਕਾਲੀਆ ਤੋਂ ਅੱਗੇ ਬਲੀਜ਼ੀ ਆ ਜਾਂਦਾ ਆ। ਇਹ ਬਲੀਜ਼ੀ ਦਾ ਮੇਨ, ਜਿੱਦਾਂ ਮੇਨ ਰੋਡ ਤੋਂ ਮੇਨ ਬਾਜ਼ਾਰ ਆ, ਅਤੇ ਸਾਡੀ ਜਿਹੜੀ ਕੰਪਨੀ ਆ ਉਹ ਬਲੀਜ਼ੀ 'ਚ ਹੀ ਪੈ ਜਾਂਦੀ ਆ।
ਇਹ ਸਾਡਾ ਜੀ ਆ ਗਿਆ ਕੰਪਨੀ ਦੀ ਮੇਨ ਐਂਟਰੈਂਸ ਦਾ ਗੇਟ ਅਤੇ ਇਹ ਮੇਨ ਐਂਟਰੈਂਸ ਆ। ਨਾਲ ਕੋਈ ਸਟੀਲ ਦੀ ਕੰਪਨੀ ਆ ਜੀ, ਜਿਹੜਾ ਨਾਲ ਬੋਰਡ ਦੀਦਾ ਤੁਹਾਨੂੰ ਕੰਮ ਹੈ, ਅਤੇ ਇਹ ਆਪਣੀ ਆ ਫਿਲਮ। ਅਤੇ ਇੱਥੇ ਇਹਨਾਂ ਨੂੰ ਆ ਜਿਹੜੇ ਲੱਕੜ ਦੇ ਜਿੱਤੇ ਅਸੀਂ ਸਮਾਨ ਰੱਖਦੇ ਹਾਂ ਸਾਰਾ, ਜਿੱਦਾਂ ਕੋਈ ਵੀ ਮਟੀਰੀਅਲ ਰੱਖਿਆ ਜਾਂਦਾ, ਇਹਨਾਂ ਨੂੰ ਇੱਥੇ ਬਦਾਨਾ ਸੱਦਦੇ ਆ। ਇਹਨਾਂ ਨੂੰ ਬਦਾਨਾ ਕਹਿ ਦਿੰਦੇ ਇੱਥੇ ਇਟਾਲੀਅਨ 'ਚ। ਬਦਾਨੇ ਉੱਤੇ ਰੱਖਦੇ ਆ ਨਾ, ਅਤੇ ਇਹ ਬਦਾਨੇ ਆ ਜੀ। ਅਤੇ ਇਹ ਕਸੇਤੇ ਆ। ਇਹ ਅਤੇ ਡਰੈਸ ਮੇਰੀ ਇਹ ਆ ਜੀ, ਸਾਡੇ ਇੱਥੇ ਕੰਮ 'ਤੇ ਮਜ਼ਰੂਲੇ 'ਤੇ ਵਾਈਟ ਡਰੈਸ ਇੱਦਾਂ ਪਾ ਕੇ ਕੰਮ ਕਰਨਾ ਪੈਂਦਾ ਅਤੇ ਅੰਦਰ ਵੀਡੀਓ ਅਲਾਊਡ ਨਹੀਂ ਗੀ, ਤਾਂ ਇਸ ਕਰਕੇ ਅੰਦਰ ਬਣਾ ਨਹੀਂ ਸਕਦੇ ਆ। ਬਾਹਰ ਕੁਛ ਵੀਡੀਓ ਬਣਾਈਆਂ ਸੀਗੀਆਂ ਕਲਿੱਪਾਂ ਅਤੇ ਵਿੱਚ ਮੈਂਸ਼ਨ ਕਰ ਦਿੱਤੀਆਂ।
ਉਹਨੂੰ ਦਿੰਦੇ ਆ ਡਰਾਵੇ ਗੋਲੀ ਦੇ, ਜੋ ਜਾ ਕੇ ਸੂਬਿਆਂ ਚ ਪੈਂਦਾ ਜੱਟੀਏ। ਉਹ ਕੱਲੀ ਮਿੱਠੀ ਖੁਦਾਰੀ ਮਿਲੂਗੀ, ਉਹ ਲਹੂ ਜੱਟ ਦਾ ਜਦੋਂ ਵੀ ਪੁੜਿਆ।
ਇਟਲੀ ਵੇਖਦੀ ਰਹਿੰਦੀ ਆ। ਇਹ ਪਿੱਛੇ ਰਿਕਾਰਡਿੰਗਾਂ ਸੀਗੀਆਂ ਜੀ ਆਪਣੀਆਂ ਰੌਣਕ ਮੇਲੇ ਦੀਆਂ, ਅਤੇ ਉਹ ਸਟੀਰੀਓ ਜਿਹੜਾ ਸੀਗਾ ਉਹ ਸਾਡੇ ਮਿੱਤਰ ਐਮਾਡੂ ਦਾ ਸੀਗਾ, ਉਹਨੇ ਰੱਖ ਲਿਆ ਕੇ ਰੱਖਿਆ ਸੀਗਾ ਪੁਰਾਣਾ। ਫਿਰ ਅਸੀਂ ਉਹ ਮਿੱਟੀ ਮੁੱਟੀ ਝਾੜ ਕੇ ਉਹਨੂੰ ਚਲਾਇਆ ਇੱਕ ਦਿਨ। ਅਤੇ ਸਾਹਮਣੇ ਪਹਾੜਾਂ 'ਤੇ ਬਰਫ਼ ਪੈ ਗਈ ਹੈ ਜੀ, ਠੰਡ ਬਹੁਤ ਜ਼ਿਆਦਾ ਹੋ ਗਈ ਹੈ। ਇੱਥੇ ਦਾ ਮੌਸਮ ਇੱਦਾਂ ਜੀ, ਮਿੰਟਾਂ 'ਚ ਮਤਲਬ ਮੀਂਹ ਪੈਣ ਲੱਗ ਪੈਂਦਾ, ਮਿੰਟਾਂ 'ਚ ਹੀ ਬੱਦਲ ਹੋ ਜਾਂਦਾ, ਮਿੰਟਾਂ 'ਚ ਧੁੱਪ ਨਿਕਲ ਜਾਂਦੀ, ਇੱਦਾਂ ਮੌਸਮ ਰਹਿੰਦਾ। ਅਤੇ ਹੁਣ ਵੀ ਮੀਂਹ ਪੈ ਰਿਹਾ, ਮੈਂ ਰਿਕਾਰਡਿੰਗ ਜਦੋਂ ਕਰ ਰਿਹਾ, ਮਤਲਬ ਕਾਫੀ ਦਿਨ ਹੋ ਗਏ ਸੀ ਰਿਕਾਰਡ ਕੀਤੇ ਨੂੰ, ਅਤੇ ਫਿਰ ਅੱਜ ਥੋੜ੍ਹਾ ਟਾਈਮ ਮਿਲਿਆ, ਅੱਜ ਸੰਡੇ ਵਾਲੇ ਦਿਨ ਫਰੀ ਸੀਗੇ। ਮੀਂਹ ਪੈ ਰਿਹਾ ਅਤੇ ਮੈਂ ਉਹ ਵੀ ਥੋੜ੍ਹੀ ਜਿਹੀ ਕਲਿੱਪ ਵਿੱਚ ਮੀਂਹ ਦੀ ਹੁਣ ਦੀ ਐਡ ਕਰਕੇ ਵਿੱਚ ਪਾਉਂਦਾ ਅਤੇ ਥੋੜ੍ਹੀ ਜਿਹੀ ਤੁਹਾਨੂੰ ਉਹ ਵੀ ਦਿਖਾ ਦਿੰਦੇ ਹਾਂ। ਬਾਕੀ ਹੋਰ ਵੀ ਕਈ ਗੱਲਾਂ ਬਾਤਾਂ ਕਰਨੀਆਂ ਸੀਗੀਆਂ, ਕਈ ਗੱਲਾਂ ਸੀਗੀਆਂ ਪੇਪਰਾਂ ਦੇ ਬਾਰੇ ਵੀ ਸੀਗੀਆਂ, ਹੋਰ ਕਈ ਗੱਲਾਂ, ਟਾਈਮ ਨਹੀਂ ਮਿਲਿਆ, ਰਿਕਾਰਡਿੰਗ ਨਹੀਂ ਹੋਈ।
ਅੱਗੇ ਜਾ ਕੇ ਕੁਛ ਹੈਗਾ ਪਲਾਨ ਵੀ ਇੱਦਾਂ ਜਿੱਦਾਂ ਪੋਡਕਾਸਟ ਅੱਜ ਕੱਲ੍ਹ ਸਾਰੇ ਕਰਦੇ ਆ, ਇੱਦਾਂ ਹੀ ਉੱਦਾਂ ਪੋਡਕਾਸਟ ਵਾਂਗੂ ਕਰਕੇ ਵੀਡੀਓ ਰਿਕਾਰਡ ਕਰਨ ਦੀ ਕੋਸ਼ਿਸ਼ ਕਰਾਂਗੇ ਅਸੀਂ। ਅਤੇ ਤੁਹਾਨੂੰ ਹੁਣ ਥੋੜ੍ਹਾ ਜਿਹਾ ਦਿਖਾ ਦਿੰਦੇ ਹਾਂ ਮੀਂਹ ਵਾਲੇ ਦ੍ਰਿਸ਼। ਠੀਕ ਹੈ ਜੀ, thank you ਸਾਰਿਆਂ ਦਾ ਬਹੁਤ ਬਹੁਤ ਦੇਖਣ ਦੇ ਲਈ ਵੀਡੀਓ। ਬਾਕੀ ਗੱਲਾਂ ਫੇਰ ਕਰਾਂਗੇ। ਧੰਨਵਾਦ ਜੀ। ਨਾਲ ਜੀ ਮੀਂਹ ਦਾ ਦੇਖ ਲਓ, ਮੀਂਹ ਪੈਂਦਾ। ਮੈਂ ਇੱਥੇ ਖੜ੍ਹਾ ਹੋ ਕੇ ਵੀਡੀਓ ਐਡਿਟ ਕਰ ਰਿਹਾ, ਅੰਦਰ ਰੇਂਜ ਨਹੀਂ ਆਉਂਦੀ ਕਮਰੇ 'ਚ, ਠੰਡ ਬਹੁਤ ਆ। Thank you.